ਪਿਆਰੇ ਸਾਥੀਓ, ਮੱਲਪੁਰ ਅੜਕਾਂ ਤੋਂ ਬੜੀ ਦੁਖਦਾਇਕ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਨਵਾਂ ਸ਼ਹਿਰ ਸਦਰ ਥਾਣੇ ਦਾ ਪਿੰਡ ਮੱਲਪੁਰ ਅੜਕਾਂ, ਮੱਲਪੁਰ ਅੜਕਾਂ ਦੇ ਵਿੱਚ ਛੋਟੇ ਬੱਚੇ ਜਿਹਦੀ ਇੱਕ ਉਮਰ ਪੰਜ ਸਾਲ ਦੇ ਕਰੀਬ ਹੈ, ਰਾਹੁਲ ਕੁਮਾਰ ਨਾਮ ਦੱਸਿਆ ਜਾ ਰਿਹਾ। ਦੂਸਰੇ ਬੱਚੇ ਦੀ ਉਮਰ ਤਕਰੀਬਨ ਡੇਢ ਕੁ ਸਾਲ ਦੇ ਲਗਭਗ, ਸੰਦੀਪ ਨਾਮ ਦੱਸਿਆ ਜਾ ਰਿਹਾ। ਅਚਾਨਕ ਹੀ ਬੱਚਿਆਂ ਨੇ ਨਾ ਜਾਣੇ ਕੀ ਖਾਧਾ ਕੀ ਨਹੀਂ ਖਾਧਾ, ਜਿਹਦੇ ਕਾਰਨ ਫਟਾਫਟ ਰੈਫਰ ਇੱਧਰ ਉੱਧਰ ਬੱਚੇ ਕੀਤੇ ਗਏ। ਇੱਕ ਬੱਚਾ ਪੀਜੀਆਈ ਦੇ ਵਿੱਚ ਰੈਫਰ ਕੀਤਾ ਜਾ ਰਿਹਾ। ਬੜੀ ਦੁੱਖਦਾਇਕ ਖਬਰ ਮੱਲਪੁਰ ਅੜਕਾਂ ਤੋਂ ਨਿਕਲ ਕੇ ਸਾਹਮਣੇ ਆ ਰਹੀ ਹੈ। ਸਾਥੀਓ, ਬਹੁਤ ਦੁੱਖਦਾਇਕ ਵੀਡੀਓ ਮੱਲਪੁਰ ਅੜਕਾਂ ਤੋਂ ਬਣਾਈ ਜਾ ਰਹੀ ਹੈ। ਬੱਚਾ ਦੁਨੀਆ ਤੋਂ ਚਲੇ ਗਿਆ। ਰਾਹੁਲ ਕੁਮਾਰ ਪੰਜ ਸਾਲ ਦਾ ਬੱਚਾ, ਜਿਹੜਾ ਕਿ ਇਸ ਸੰਸਾਰ ਤੇ ਨਹੀਂ ਰਿਹਾ। ਸੰਦੀਪ ਪੀਜੀਆਈ ਦਾਖਲ ਕੀਤਾ ਗਿਆ, ਡੇਢ ਸਾਲ ਦੇ ਲਗਭਗ ਬੱਚਾ। ਤਸਵੀਰ ਇਹ ਜੋ ਦਿਖਾ ਰਹੇ ਹਾਂ ਮੱਲਪੁਰ ਅੜਕਾਂ ਦੀ ਨਜ਼ਰ ਆ ਰਹੀ ਹੈ ਆਪ ਜੀ ਨੂੰ। क्या नाम है आपका?
हीरा लाल मुखिया।
जिस बच्चे की डेथ हो गई उसका नाम क्या था?
और संत राहुल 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 कुमार।
कितने साल उम्र थी?
पाँच साल।
जो बच्चा पीजीआई रेफर किया उसका नाम क्या है?
संदीप।
कितनी उम्र थी उसकी?
दो साल।
बच्चों को कुछ पता लग गया क्या क्या खाया था उन्होंने?
नहीं पता लग गया पाँच।
आपको कब पता चला कि बच्चे ऐसे ठीक नहीं है महसूस कर रहे, कब पता चला?
पता चलिया पाँच बजे में जो कुरी आया, घर आया बुलाने, खेत में बुलाने आया यहाँ पे, तो मैं गया था तो दोनों बच्चा लुढ़क गया था।
ਚਰਨਜੀਤ ਜੀ ਦੇ ਨਾਲ ਵੀ ਮੁਲਾਕਾਤ ਕਰਾਵਾਂਗੇ। ਚਰਨਜੀਤ ਸਿੰਘ ਜੀ, ਮੱਲਪੁਰ ਅੜਕਾਂ ਦੇ ਵਿੱਚ ਖੜੇ ਆ ਤੇ ਇੱਕ ਬੱਚੇ ਦਾ ਇਹ ਪਤਾ ਲੱਗਿਆ ਕਿ ਬੱਚਾ ਸੰਸਾਰ ਤੋਂ ਚਲੇ ਗਿਆ ਹੈਗਾ, ਤੇ ਕੁਝ ਮਸਲੇ ਦੀ ਸਮਝ ਕੁਝ ਆਂਦੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰ, ਮੈਂ ਕੱਲ੍ਹ ਪਿੰਡ ਤੋਂ ਬਾਹਰ ਸੀ, ਮੈਨੂੰ ਛੇ ਵਜੇ ਫੋਨ ਕਰਿਆ ਤਾਂ ਮੈਂ ਜੇ ਅਰਦਾਸ ਇੱਥੇ ਹੁੰਦਾ ਤਾਂ ਮੈਂ ਹਰ ਬੱਚੇ ਨੂੰ ਪੀਏ ਤੱਕ ਲੈ ਕੇ ਜਾਂਦਾ।
ਜੀ ਜੀ।
ਡਾਕਟਰ ਸਾਹਿਬ ਨੇ ਆਕਾਸ਼ ਹਸਪਤਾਲ ਭੇਜਤਾ ਉਹਨਾਂ ਨੂੰ।
ਜੀ।
ਆਕਾਸ਼ ਦੇ ਜਾ ਕੇ ਇੱਕ ਬੱਚੇ ਦੀ ਡੈਥ ਹੋ ਗਈ ਹੈ ਜੀ।
ਜੀ।
ਤੇ ਦੂਸਰਾ ਬੱਚਾ ਉਹਨਾਂ ਨੇ ਪੀਜੇ ਰੈਫਰ ਕਰ ਦਿੱਤਾ ਹੈ।
ਜੀ।
ਤੇ ਇਹ ਜਿਹੜਾ ਬੱਚਾ ਸੀ, ਜਦੋਂ ਅਸੀਂ ਇੱਥੇ ਕੰਗਾ ਪੱਟੀ ਛੱਪੜ ਪੱਟਦੇ ਸੀ, ਇਹ ਬੱਚਾ ਬੜਾ ਸਮਾਰਟ ਸੀ ਇਹਨਾਂ ਦਾ।
ਜੀ ਜੀ।
ਤੇ ਮੈਨੂੰ ਬੜਾ ਦੁੱਖ ਲੱਗਾ ਮਨ ਨੂੰ। ਇਹਨਾਂ ਦੇ ਜਿਹੜੇ ਫਾਦਰ ਸਾਹਿਬ ਜੀ ਉਹ ਚ- ਚਲੇ ਗਏ ਕੰਮ ਤੇ, ਮੈਂ ਕਿਹਾ ਬੱਚੇ ਇੱਥੇ ਰਹਿਣ, ਮੈਂ ਉਹਨੂੰ ਹਰ ਰੋਜ਼ ਟੌਫੀਆਂ ਲੈ ਕੇ ਦਿੰਦਾ ਸੀ। ਮੇਰਾ ਉਹਨਾਂ ਬੱਚੇ ਨਾਲ ਪਿਆਰ ਸੀ।
ਜੀ।
ਪੰਜ ਸਾਲ ਦਾ ਬੱਚਾ, ਘੁੰਗਰਾਲੇ ਵਾਲ, ਬੜਾ ਸਮਾਰਟ ਬੱਚਾ ਸੀ।
ਜੀ।
ਸੋ ਅੱਜ ਬੜੀ ਦੁਖਦਾਈ ਘਟਨਾ ਇਸ ਨਗਰ ਦੇ ਵਾਪਰੀ ਆ। ਸੋ ਪ੍ਰਵਾਸੀ ਜਿਹੜੇ ਮਜ਼ਦੂਰ ਆ, ਆਪਣੀ ਰੋਜੀ ਰੋਟੀ ਵਾਸਤੇ ਪੰਜਾਬ ਵਿੱਚ ਆਉਂਦੇ, ਮਿਹਨਤ ਬਸ ਕਮਾਈਆਂ ਕਰਨ ਵਾਸਤੇ, ਪਰ ਇਹ ਕੁਦਰਤ ਜਿਹੜਾ ਭਾਣਾ ਵਾਪਰਿਆ, ਬਹੁਤ ਮੰਦਭਾਗੀ ਘਟਨਾ ਵਾਪਰੀ ਆ।
ਜੀ। ਜੀ ਜੀ ਜੀ।
ਸੋ ਅਸੀਂ ਸਰਦਾਰ ਜਗਤਾਰ ਸਿੰਘ ਜੱਬੋਵਾਲ ਦੇ ਸੇਵਕ ਪੱਤਰਕਾਰ ਸਾਡੇ ਨਗਰ 'ਚ ਪਹੁੰਚੇ ਆ।
ਮੱਲਪੁਰ ਅੜਕਾਂ ਦੇ ਵਿੱਚ ਪਹੁੰਚੇ ਸੀਗੇ। ਬੜੀ ਦੁਖਦਾਇਕ ਘਟਨਾ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਬੱਚੇ ਦੀ ਦੱਸਿਆ ਕਿ ਮੌਤ ਹੋਣ ਦੀ ਕਹਾਣੀ ਇਹ ਸਾਹਮਣੇ ਆਈ ਹੈਗੀ ਹੈ।
ਹਾਂਜੀ।
ਦੂਸਰਾ ਬੱਚਾ ਜਿਹੜਾ ਹੈਗਾ ਆ ਪੀਜੀਆਈ ਨੂੰ ਰੈਫਰ ਕੀਤਾ ਗਿਆ। ਕੁਛ ਪਤਾ ਲੱਗਦਾ ਕਿ ਐਕਚੁਅਲ ਹੋਇਆ ਕੀ ਹੈ?
ਹੱਲੇ ਨਹੀਂ ਜੀ ਪਤਾ ਲੱਗਾ, ਹੁਣ ਪੋਸਟਮਾਸਟਰ ਕਹਿੰਦਾ ਪਤਾ ਲੱਗਣਾ ਵੀ ਕੀ ਗੱਲ ਆ।
ਜੀ।
ਕੋਈ ਚੀਜ਼ ਵੀ ਨਹੀਂ ਲੱਭੀ, ਸਾਰੇ ਚੈਕਿੰਗ ਕੀਤਾ ਪੁਲਿਸ ਵਾਲੇ ਨਾਲ ਵਾਲੇ ਸਾਰੇ, ਕੋਈ ਲੱਭਾ ਨਹੀਂ ਕੁਛ ਜੀ।
ਜੀ।
ਹਾਂਜੀ ਹਾਂਜੀ, ਹੁਣ ਬਾਅਦ ਚ ਪਤਾ ਲੱਗੂ ਪੋਸਟਮਾਸਟਰ ਵੀ ਕੀ ਆ।
ਜੀ।
ਵਿੱਚ ਕਹਿੰਦੇ ਅੰਬ ਖਾ ਕੇ ਤਾਂ ਕੋਕ ਪੀ ਲਵੇ, ਸਰ ਕਹਿੰਦੇ ਵੀ ਤਾਂ ਉਹਨਾਂ ਵੀ ਸ਼ਾਇਦ ਹੋ ਸਕਦਾ ਜ਼ਹਿਰ ਬਣ।
ਕਿਉਂਕਿ ਪਿੰਡ ਵਾਲਿਆਂ ਨੇ ਤਾਂ ਬੜੀ ਨੱਠ ਭੱਜ ਕੀਤੀ ਹੈ ਦੇਖਿਆ ਜਾਵੇ।
ਹਾਂਜੀ, ਰਾਤ ਦੇ ਲੱਗੇ ਹੋਏ ਵੀ ਮੁੰਡਾ ਦਸ ਵਜੇ ਪੰਜ ਦਸ ਵਜੇ ਉੱਥੋਂ ਆਇਆ ਆਪਣੇ ਬੰਗਿਆਂ ਤੋਂ।
ਜੀ ਜੀ।
ਹਾਂਜੀ, ਹੁਣ ਵੀ ਸਵੇਰ ਦਾ ਤੀਆ ਗੇੜਾ ਸਾਡਾ ਸੀ ਕਿ ਚੱਲ ਘਰ ਦੇਖੀਏ ਵੀ ਕੋਈ ਜ਼ਹਿਰ- ਜ਼ਹਿਰੀਲੀ ਕੋਈ ਚੀਜ਼ ਨਾ ਹੋਵੇ ਪਈ।
ਪੂਰੀ ਪੰਚਾਇਤ ਪੱਬਾਂ ਭਾਰ ਹੋ ਗਈ।
ਬਾਅਦ ਵੇਲੇ ਬਾਅਦ ਚ ਪਤਾ ਲੱਗਦਾ ਨਿਆਣੇ ਨੂੰ ਕੀ ਪਤਾ, ਪੰਜ ਸਾਲ ਦਾ ਨਿਆਣਾ ਜੀ ਹਲੇ।
ਜੀ।
ਹਾਂ, ਇੱਕ ਦੋ ਸਾਲ ਦਾ ਹੈ।
ਕਿੰਨੀ ਕੁ ਚਰਨਜੀਤ ਜੀ ਨੱਠ ਭੱਜ ਪੈ ਗਈ ਜਦੋਂ ਪਤਾ ਲੱਗਿਆ ਬੱਚੇ ਛੋਟੇ ਆ, ਕਿਉਂਕਿ ਮਾਸੂਮ ਬੱਚੇ ਹੈਗੇ ਆ?
ਸਰ, ਨੱਠ ਤਾਂ ਬਹੁਤ ਜ਼ਿਆਦਾ ਵੀ ਸਾਡੇ ਇਸ ਨਗਰ ਦੇ ਇੱਕ ਛਿੰਦਾ ਛਿੰਦਾ ਮੁੰਡਾ ਆਟੋ ਵਾਲਾ ਆ, ਉਹ ਲੈ ਗਿਆ।
ਜੀ।
ਇੱਕ ਮੁੰਡਾ ਬੱਸ ਅੱਡੇ ਰਾਜੂ ਆ, ਪੈਂਚਰਾਂ ਦਾ ਕੰਮ ਕਰਦਾ, ਡਾਕਟਰ ਕਲੀਅਰ ਆ, ਉਹਨਾਂ ਦੀ ਪਹਿਲਾਂ ਕਲੀਨਿਕ ਤੇ ਲੈ ਗਿਆ ਸੀ, ਉਹਨਾਂ ਰੈਫਰ ਕਰ ਦਿੱਤੇ।
ਜੀ।
ਉਹਨਾਂ ਬ- ਉਹਨਾਂ ਦੋਨਾਂ ਵੀਰਾਂ ਨੇ ਬੜੀ ਨੱਠ ਭੱਜ ਦੌੜ ਭੱਜ ਕਰਕੇ ਉਹਨਾਂ ਨੇ ਉੱਥੇ ਪਹੁੰਚਾਇਆ ਇਹਨਾਂ ਨੇ ਆਕਾਸ਼ ਹਸਪੀਟਲ ਬੰਗਾ ਬੱਚਿਆਂ ਦੇ ਹਸਪੀਟਲ ਵਿੱਚ।
ਜੀ। ਜੀ। ਜੀ।
ਇੱਥੇ ਬੱਚਾ ਦੱਸਦੇ ਵੀ ਇੱਥੇ ਬੱਚਾ ਜ਼ਿਆਦਾ, ਜਿਹੜਾ ਬੜਾ ਬੱਚਾ ਸੀ ਉਹ ਜ਼ਿਆਦਾ ਸੀਰੀਅਸ ਸੀ। ਉਹ ਸਾਡਾ ਇਸ ਨਗਰ ਜਦੋਂ ਕੋਈ ਕਿਸੇ ਦੇ ਭਾਰੀ ਪੈਂਦੀ ਤਾਂ ਪੱਬਾ ਭਾਰ ਆ ਜਾਂਦਾ, ਪੰਚਾਇਤ ਤਾਂ ਹੈ ਹੀ ਹੈ, ਭੱਜ ਦੌੜ ਕਰਦੇ ਆ। ਸੋ ਆਪਾਂ ਇੱਦਾਂ ਦੁੱਖ ਦੇ ਵਿੱਚ ਕਦੀ ਪਿੱਛੇ ਨਹੀਂ ਹਟੇ ਕਦੀ ਵੀ। ਸੋ ਬੜਾ ਘਾਟਾ ਪਿਆ ਪਰਿਵਾਰ ਨੂੰ।
ਜੀ।
ਸੋ ਮਾਂ ਨੂੰ ਪੁੱਛ ਕੇ ਦੇਖੋ, ਇੱਦਾਂ ਧਾਹਾਂ ਮਾਰ ਕੇ ਰੋਂਦੀ ਆ, ਜਿਹਦਾ ਛੋਟਾ ਬੱਚਾ ਕੋਈ ਨੌ ਮਹੀਨੇ ਬੱਚਾ ਜਦੋਂ ਮਾਂ ਗਰਭ 'ਚ ਰੱਖਦੀ ਆ, ਉਹਨੂੰ ਪਤਾ ਕਿ ਦੂ- ਉਹਦਾ ਦੂਸਰਾ ਜਨਮ ਹੁੰਦਾ ਜਦੋਂ ਬੱਚਾ ਪੈਦਾ ਹੁੰਦਾ।
ਜੀ। ਜੀ।
ਇਸ ਕਰਕੇ ਬੜਾ ਦੁੱਖ ਲੱਗਾ ਆ। ਸੋ ਦੂਸਰੇ ਬੱਚੇ ਵੀ ਅਸੀਂ ਅਰਦਾਸ ਕਰਾਂਗੇ ਸੱਚੇ ਪਾਤਸ਼ਾਹ, ਜਿਹੜਾ ਦੂਸਰਾ ਬੱਚਾ ਹੈ, ਇਹਨਾਂ ਦੋਹਤਾ ਆ, ਉਹ ਬਚ ਜਾਵੇ।
ਪਰਮਜੀਤ ਸਿੰਘ ਏਐਸਆਈ ਮੱਲਪੁਰ ਅੜਕਾਂ ਦੇ ਵਿੱਚ ਪਹੁੰਚੇ ਨੇ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ।
ਇਹ ਸਰ ਕਿਸ ਤਰ੍ਹਾਂ ਪਤਾ ਲੱਗਿਆ ਜੀ?
ਇਹ ਸਾਨੂੰ ਇੰਟੀਮੇਸ਼ਨ ਆਈ ਸੀ ਸ- ਟਾਹਾਂ ਕਲੇਰਾ ਹਸਪੀਟਲ ਤੋਂ, ਤੇ ਸਾਡੇ ਐਸਐਸਪੀ ਸਾਹਿਬ ਡਾਕਟਰ ਮਹਿਤਾਬ ਸਿੰਘ ਦੀਆਂ ਸਾਨੂੰ ਬਹੁਤ ਸਖਤ ਹਦਾਇਤਾਂ ਕਿ ਜਦੋਂ ਵੀ ਤੁਹਾਨੂੰ ਕੋਈ ਇੰਟੀਮੇਸ਼ਨ ਆਉਂਦੀ ਹੈ, ਤੁਸੀਂ ਉਹਦਾ ਤੁਰੰਤ ਐਕਸ਼ਨ ਲੈਣਾ। ਤੇ ਇੰਟੀਮੇਸ਼ਨ ਆਉਣ ਤੋਂ ਮੈਨੂੰ ਲੱਗਦਾ ਕਿ ਮੈਂ ਦਸ ਔਰ ਪੰਦਰਾਂ ਮਿੰਟ ਦੇ ਵਿੱਚ ਵਿੱਚ ਇੱਥੇ ਮੱਲਪੁਰ ਅੜਕਾਂ ਪਹੁੰਚ ਗਿਆ। ਜਦੋਂ ਮੈਂ ਮੱਲਪੁਰ ਅੜਕਾਂ ਆ ਕੇ ਵਿਜ਼ਿਟ ਕੀਤਾ, ਮੈਂ ਮੌਕਾ ਦੇਖਿਆ ਤੇ ਉਹਨਾਂ ਦੇ ਜੋ ਪੇਰੈਂਟਸ ਹੈਗੇ, ਉਹਨਾਂ ਦੇ ਅਮ, ਜੋ ਸਟੇਟਮੈਂਟ ਦੇਣਗੇ, ਉਹਨਾਂ ਦੇ ਸਟੇਟਮੈਂਟ ਦੇ ਆਧਾਰ ਤੇ ਮੈਂ ਬਣਦੀ ਕਾਰਵਾਈ ਕਰੂੰਗਾ। ਅਸੀਂ ਜਿਹੜਾ ਤੁਰੰਤ ਦਸ ਜਾਂ ਪੰਦਰਾਂ ਮਿੰਟ ਦੇ ਵਿੱਚ ਆ ਕੇ ਮੌਕਾ ਦੇਖ ਲਿਆ। ਇਹ ਦੋ ਬੱਚੇ ਸੀਗੇ, ਕੱਲ੍ਹ ਆਪਸ ਵਿੱਚ ਖੇਡ ਰਹੇ ਸੀਗੇ। ਇਹਨਾਂ ਦੇ ਪੇਰੈਂਟਸ ਹੈ ਜਿਹੜੇ, ਉਹ ਜੀਰੀ ਲਾਉਣ ਦਾ ਕੰਮ ਕਰਦੇ ਨੇ, ਔਰ ਉਹ ਜੋ ਬੱਚਿਆਂ ਨੂੰ ਜਦੋਂ ਬਾਅਦ ਦੇ ਵਿੱਚ ਪੇਰੈਂਟਸ ਆਏ, ਉਹਨਾਂ ਨੂੰ ਦੇਖਿਆ ਕਿ ਬੱਚੇ ਦੋਨੋਂ ਬੇਹੋਸ਼ ਹਾਲਤ 'ਚ ਪਏ ਹੈ। ਜਦੋਂ ਉਹਨਾਂ ਨੂੰ ਬੇਹੋਸ਼ੀ ਹਾਲਤ ਦੇ ਵਿੱਚ ਉਹਨਾਂ ਨੂੰ ਢਾਹਾਂ ਕਲੇਰਾ ਹਸਪੀਟਲ ਲੈ ਕੇ ਗਏ। ਜਦੋਂ ਢਾਹਾਂ ਕਲੇਰਾ ਹਸਪੀਟਲ, ਉੱਥੇ ਇੱਕ ਬੱਚਾ ਉਹਨੇ ਡੈਥ ਡਿਕਲੇਅਰ ਕਰਤੀ ਜੀ, ਤੇ ਦੂਜਾ ਬੱਚਾ ਉਹਨੇ ਪੀਜੀਆਈ ਰੈਫਰ ਚੰਡੀਗੜ੍ਹ ਕਰ ਦਿੱਤਾ। ਜਿਹੜਾ ਪੀਜੀਆਈ ਰੈਫਰ ਕੀਤਾ, ਉਹ ਬੱਚਾ ਠੀਕ ਹੈ। ਜਿਹੜਾ ਢਾਹਾਂ ਕਲੇਰਾ ਗਿਆ ਸੀ, ਪੰਜ ਸਾਲ ਦਾ ਸੀ ਬੱਚਾ, ਉਹਦਾ ਨਾਂ ਸੀ ਰਾਹੁਲ, ਉਹਦੀ ਮੌਤ ਹੋ ਚੁੱਕੀ ਹੈ। ਔਰ ਜਿਹੜਾ ਦੂਜਾ ਬੱਚਾ ਸੀਗਾ ਸੰਦੀਪ, ਉਹ ਅਜੇ ਤੱਕ ਠੀਕ ਹੈ, ਉਹਨੂੰ ਪੀਜੀਆਈ ਰੈਫਰ ਕਰ ਦਿੱਤਾ। ਤੇ ਮੈਂ ਹੁਣ ਮੌਕੇ ਤੇ ਵਿਜ਼ਿਟ ਕੀਤੀ ਹੈ, ਤੇ ਉਹ ਵਿਜ਼ਿਟ ਦੇ ਹਿਸਾਬ ਨਾਲ ਮੈਂ ਦੇਖਿਆ, ਉੱਥੇ ਉਹਨਾਂ ਦੇ ਘਰ ਦੇ ਵਿੱਚ ਨਾ ਇੱਕ ਅੰਬ ਦਾ ਬੂਟਾ ਬਹੁਤ ਵੱਡਾ, ਔਰ ਅੰਬ ਬਹੁਤ, ਅੰਬ ਨੂੰ ਟਪਕਾ ਪਿਆ, ਅੰਬ ਬਹੁਤ ਥੱਲੇ ਡਿੱਗੇ ਹੋਏ ਆ। ਤੋ ਪਹਿਲੀ ਨਜ਼ਰੇ ਤਾਂ ਲੱਗਦਾ ਕੋਈ ਜਿਸ ਤਰ੍ਹਾਂ ਕੋਈ ਕੋਈ ਜ਼ਹਿਰੀਲਾ ਜਾਨਵਰ ਕੱਟ ਗਿਆ ਹੋ ਸਕਦਾ, ਪਰ ਫਿਰ ਵੀ ਅਸੀਂ ਜਿਹੜੇ ਪੋਸਟਮਾਰਟਮ ਤੋਂ ਬਾਅਦ ਦੇਖਾਂਗੇ ਕੀ ਇਹ ਅਹ ਕੀ ਇਹ ਕਾਰਨ ਕੀ ਬਣਿਆ।